ਬੱਚਿਆਂ ਦੇ ਇਸ ਤਰ੍ਹਾਂ ਕੱਪੜੇ ਲੱਗੇ ਹੋਏ ਆ ਤੇ ਰੇਟ ਵੀ ਵੱਖ ਵੱਖ ਇਸ ਤਰ੍ਹਾਂ ਦੇ ਬੱਚਿਆਂ ਦੇ ਕੱਪੜਿਆਂ ਦੇ ਦੇਖ ਸਕਦੇ ਆ, ਸਾਰੇ ਰੇਟ ਲੱਗੇ ਹੋਏ ਆ ਬੱਚਿਆਂ ਦੇ ਕੱਪੜਿਆਂ ਦੇ। ਤੇ ਲੋ ਜੀ, ਗਿਟਾਰ ਵਗੈਰਾ ਮਿਲ ਜੂਗੀ। ਗਿਟਾਰ ਦਾ ਕੀ ਪ੍ਰਾਈਸ ਹੈ ਮੈਡਮ?
ਮੈਮ, ਗਿਟਾਰ ਦਾ ਪ੍ਰਾਈਸ ਪੰਜ ਸੌ ਆਪਣੇ ਕੋਲ।
ਓਕੇ ਜੀ, ਗਿਟਾਰ ਵੀ ਮਿਲ ਜੂਗੀ। ਇਸ ਤਰ੍ਹਾਂ ਦੀ ਗਨ ਵਗੈਰਾ, ਬੱਚਿਆਂ ਦੀ ਗੰਨਾਂ ਵੀ ਮਿਲ ਜੂਗੀ ਇਸ ਤਰ੍ਹਾਂ ਤੁਹਾਨੂੰ ਤੇ ਗਿਟਾਰ ਵੀ ਮਿਲ ਜੂਗੀ। ਤੇ ਜੇ ਜਿਹੜੀ ਇਸ ਤਰ੍ਹਾਂ ਦੇ ਬੱਚਿਆਂ ਦੇ ਟਾਵਲ ਵੀ ਮਿਲ ਜੂਗੇ ਤੁਹਾਨੂੰ। ਤੇ ਜਿਹੜੀ ਇਸ ਤਰ੍ਹਾਂ ਦੇ ਟਾਵਲ ਵਗੈਰਾ ਹੁੰਦੇ ਆ ਬੱਚਿਆਂ ਨੂੰ ਲਪੇਟਣ ਵਾਸਤੇ, ਉਹ ਵੀ ਮਿਲ ਜੂਗੇ। ਤੇ ਇੱਧਰ ਗੱਡੀਆਂ ਵਗੈਰਾ ਵੀ ਇਸ ਤਰ੍ਹਾਂ ਦੀ ਹੈਗੀਆਂ ਆ, ਤੁਹਾਨੂੰ ਗੱਡੀਆਂ ਵੀ ਮਿਲ ਜੂਗੀਆਂ ਤੇ ਹਾਕੀਆਂ ਵਗੈਰਾ ਸਾਰਾ ਸਮਾਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਅਸੀਂ ਬੱਚਿਆਂ ਦੇ ਕੱਪੜੇ ਦਿਖਾਉਣ ਤੁਹਾਨੂੰ ਹੁਸ਼ਿਆਰਪੁਰ ਦੇ ਵਿੱਚ ਵੋਮੈਨ ਕਲੈਕਸ਼ਨ ਦੇ ਵਿੱਚ ਵਾ ਸਾਰਾ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਿੱਛੇ ਦੇਖ ਸਕਦੇ ਆ ਬੱਚਿਆਂ ਦੇ ਕੱਪੜੇ ਆ ਸਾਰੇ, ਇਹਨਾਂ ਦੇ ਪ੍ਰਾਈਸ ਦੱਸਾਂਗੇ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਹੈਗੇ ਆ, ਸਾਰਾ ਦੱਸਾਂਗੇ, ਟਵਾਈ ਵਗੈਰਾ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਪਹੁੰਚੇ ਅਸੀਂ ਵੋਮੈਨ ਕਲੈਕਸ਼ਨ 'ਚ। ਵੋਮੈਨ 'ਚ baby boy kids garments and toys ਇੱਥੇ ਮਿਲਦੇ ਆ। ਤੇ ਬਾਕੀ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਇੱਥੇ ਬੱਚਿਆਂ ਦੇ ਖਿਡੌਣੇ ਔਰ ਬੱਚਿਆਂ ਦੇ ਕੱਪੜੇ ਆ, ਸਾਹਮਣੇ ਦੁਕਾਨ ਵਾ। ਤੇ ਜਿਸ ਵੇਲੇ ਅਸੀਂ ਵੋਮੈਨ ਕਲੈਕਸ਼ਨ ਦੇ ਅੰਦਰ ਵੜਦੇ ਹੀ ਆ, ਵੱਡੇ ਵੋਮੈਨ ਕਲੈਕਸ਼ਨ ਦੇ ਉੱਤੇ ਤੁਹਾਨੂੰ ਮਿਲੂਗੇ ਬੱਚਿਆਂ ਦੇ ਕੱਪੜੇ ਔਰ ਟੋਏ। ਤੇ ਲੋ ਜੀ, ਇਹਦੇ ਵੀਡੀਓ ਬਣੇ ਰਹੀ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਬਾਕੀ ਬੱਚਿਆਂ ਦੇ ਕੱਪੜੇ। ਤੇ ਮੈਡਮ, ਇੱਧਰ ਬੱਚਿਆਂ ਦੇ ਕੱਪੜੇ ਆ, ਇਹ ਕੀ ਪ੍ਰਾਈਸ ਆ ਗਰਮੀਆਂ ਦੇ ਬੱਚਿਆਂ ਦੇ ਕੱਪੜੇ ਆ?
ਮੈਮ, ਇਹਦਾ ਪ੍ਰਾਈਸ ਇੱਕ ਸੌ ਸੱਠ ਆ।
ਇਹ ਉੱਪਰ ਵਾਲੇ ਸਾਰਿਆਂ ਦਾ?
ਹਾਂਜੀ।
ਤੇ ਸਾਰੇ ਇੱਕ ਸੌ ਸੱਠ ਦੇ ਪ੍ਰਾਈਸ ਆ ਸਾਰਿਆਂ ਦਾ ਹੀ?
ਹਾਂਜੀ।
ਤੇ ਨੀਚੇ ਜਿਹੜੇ ਇਹ ਵਾਲੇ ਆ, ਇਹ ਵੀ ਸਾਰੇ ਗਰਮੀਆਂ ਦੇ ਆ?
ਨੀਚੇ ਵਾਲੇ, ਹਾਂਜੀ, ਇਹ ਤੁਹਾਨੂੰ।
ਤੇ ਇਹ ਜਿਹੜੇ ਉੱਪਰ ਵਾਲੇ, ਇਹਨਾਂ ਦਾ ਨਿੱਕਰਾਂ ਆ? ਹਾਂਜੀ।
ਹਾਂਜੀ, ਨਿੱਕਰਾਂ ਦਾ ਪੂਰਾ ਸੈੱਟ ਹੈ ਆਪਣਾ।
ਤੇ ਲਓ ਜੀ, ਇੱਧਰ ਨਿੱਕਰਾਂ ਦਾ ਪੂਰਾ ਸੈੱਟ ਮਿਲ ਜੂਗਾ। ਨੀਚੇ ਵੀ ਨਿੱਕਰਾਂ ਵਾਲੇ ਆ ਨਾ?
ਹਾਂਜੀ, ਗਰਮੀ ਵਾਲੇ ਕੱਪੜੇ ਆ ਇਹ।
ਇਹ ਕੀ ਪ੍ਰਾਈਸ ਵਾ ਇਹਨਾਂ ਦਾ?
ਇੱਕ ਸੌ ਸੱਠ ਮੈਮ ਸਾਰੇ।
ਇਹ ਵੀ ਇੱਕ ਸੌ ਸੱਠ ਰੁਪਏ ਆ। ਲੋ ਜੀ, ਇੱਧਰ ਇਹ ਵੀ ਇੱਕ ਸੌ ਸੱਠ ਰੁਪਏ ਮਿਲ ਜੂਗੇ।
ਹਾਂਜੀ।
ਉੱਪਰ ਨਿੱਕਰਾਂ ਵਾਲੇ ਬੱਚਿਆਂ ਦੇ ਗਰਮੀਆਂ ਦੇ ਕੱਪੜੇ ਆ। ਬਿਨਾਂ ਬਾਜੂ ਵਾਲੇ ਜਿਹੜੇ ਆ, ਇਹ ਕੀ ਪ੍ਰਾਈਸ ਵਾ? ਤੇ ਇੱਕ
ਇਹਨਾਂ ਦਾ ਪ੍ਰਾਈਸ ਹੈਗਾ ਆ,
ਤੇ ਲੋ ਜੀ, ਇਸ ਤਰ੍ਹਾਂ ਬਿਨਾਂ ਬਾਜੂ ਵਾਲੇ ਮਿਲ ਜੂਗੇ, ਨਿੱਕਰ ਵਾਲਾ ਇਸ ਤਰ੍ਹਾਂ।
ਇਹ ਵੀ ਇੱਕ ਸੌ ਸੱਠ।
ਇਹ ਵੀ ਇੱਕ ਸੌ ਸੱਠ ਵਾ। ਤੇ ਲੋ ਜੀ, ਇਹ ਨੀਚੇ ਵਾਲੇ ਦਿਖਾ ਦਿਓ, ਇਹ ਵੀ ਇੱਕ।
ਨੀਚੇ ਵਾਲੇ ਤੁਹਾਨੂੰ ਪੈਣੇ ਪੰਜ ਸੌ ਦੇ।
ਇਹ ਫੁੱਲ ਬਾਜੂ ਵਾਲਾ ਆ, ਇਹਦੇ ਨਾਲ ਪੈਂਟ ਵਾ?
ਹਾਂਜੀ।
ਲੋ ਜੀ, ਇਹਦੇ ਨਾਲ ਪੈਂਟ ਵਾ ਤੇ ਫੁੱਲ ਬਾਜੂ ਵਾਲਾ ਆ। ਇਹ ਕੀ ਪ੍ਰਾਈਸ ਵਾ?
ਇੱਕ ਸੌ ਨਹੀਂ, ਪੰਜ ਸੌ ਹੈ ਮੈਮ ਇਹਦਾ।
ਪੰਜ ਸੌ ਇਹਦਾ। ਤੇ ਇਹ ਤੁਹਾਨੂੰ ਫੁੱਲ ਬਾਜੂ ਵਾਲੇ ਬੱਚਿਆਂ ਦੇ ਕੱਪੜੇ ਫੁੱਲ ਪੈਂਟ ਵਾ ਨਾਲ ਤੇ ਮਿਲ ਜੂਗੇ। ਤੇ ਇੱਧਰ ਇਹ ਨਿੱਕਰਾਂ ਵਾਲੇ ਜਿਹੜੇ ਇਹ ਕੀ, ਇਹ ਵੀ ਫਿਰ ਸੇਮ ਇਹੀ ਰੇਟ ਵਾ?
ਹਾਂਜੀ ਮੈਮ, ਇਹ ਦੋ ਸੌ ਪ੍ਰਾਈਸ ਹੈ ਇਹਨਾਂ ਦਾ।
ਇਹ ਦੋ ਸੌ ਪ੍ਰਾਈਸ ਵਾ। ਤੇ ਨੀਚੇ ਵਾਲੇ?
ਨੀਚੇ ਵਾਲੇ ਦਾ ਪ੍ਰਾਈਸ ਆਪਣੇ ਕੋਲ ਹੈਗਾ ਆ।
ਤੇ ਵੱਖ ਵੱਖ ਤਾਂ ਨਹੀਂ ਪ੍ਰਾਈਸ ਕੋਈ?
ਹਾਂਜੀ, ਥੋੜੇ ਵੱਖ ਵੱਖ ਪ੍ਰਾਈਸ ਆ, ਕੱਪੜੇ ਕੁਆਲਿਟੀ ਹਿਸਾਬ ਨਾਲ ਆ, ਜਾਂ ਵਧੀਆ ਹੁੰਦੇ ਆਪਣੇ ਕੋਲ ਉਸ ਹਿਸਾਬ ਨਾਲ।
ਹਾਂਜੀ, ਤੇ ਇੱਧਰ ਸਰਦੀਆਂ ਵਾਲੇ ਵੀ ਕੱਪੜੇ ਹੈਗੇ, ਗਰਮੀਆਂ ਵਾਲੇ। ਜਿਨ੍ਹਾਂ ਨੇ ਗਰਮੀਆਂ ਵਾਸਤੇ, ਜਿੱਦਾਂ ਕਿ ਤੁਹਾਨੂੰ ਪਤਾ ਕਿ ਮੂਹਰੇ ਗਰਮੀਆਂ ਆ ਰਹੀਆਂ, ਤੇ ਗਰਮੀਆਂ ਵਾਲੇ ਕੱਪੜੇ ਲੈਣੇ ਹੋਣ ਤੇ ਫੁੱਲ ਬਾਜੂ ਵਾਲੇ ਵੀ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਜੇ ਸਰਦੀਆਂ ਵਾਲੇ ਵੀ ਚਾਹੀਦੇ ਤਾਂ ਤੁਹਾਨੂੰ ਸਰਦੀਆਂ ਵਾਲੇ ਮਿਲ ਜੂਗੇ। ਇੱਧਰ ਵੀ ਗਰਮੀਆਂ ਵਾਲੇ ਸਾਰੇ ਕੱਪੜੇ ਆ। ਇਹ ਵੀ ਪ੍ਰਾਈਸ ਸੇਮ ਆ ਕਿ ਵੱਖ ਵੱਖ ਪ੍ਰਾਈਸ ਵਾ?
ਮੈਮ, ਇਹਦੇ ਵੀ ਅਲੱਗ ਅਲੱਗ ਆ, ਦੋ ਸੌ।
ਦੋ ਸੌ, ਤਿੰਨ ਸੌ, ਚਾਰ ਸੌ ਇਸ ਤਰ੍ਹਾਂ ਨਾ, ਜਿੱਦਾਂ ਜਿੱਦਾਂ ਮਤਲਬ।
ਹਾਂਜੀ, ਇੱਕ ਸੌ ਅੱਸੀ।
ਓਕੇ ਜੀ।
ਹਾਂਜੀ।
ਤੇ ਇੱਧਰ ਵੀ ਤੁਹਾਨੂੰ ਬੱਚਿਆਂ ਦੇ ਕੱਪੜੇ ਮਿਲ ਜੂਗੇ। ਤੇ ਇੱਧਰ ਵੀ ਹੈਗੇ ਆ ਬੱਚਿਆਂ ਦੇ ਕੱਪੜੇ। ਲਓ ਜੀ, ਤੇ ਇਹ ਸਰਦੀਆਂ ਵਾਲਾ ਚਾਰ ਸੌ ਦਾ ਸੂਟ ਵਾ।
ਇਹ ਮੈਮ ਚਾਰ ਸੌ ਦਾ ਸੂਟ ਆਪਣਾ ਗਰਮ।
ਤੇ ਇਸ ਤਰ੍ਹਾਂ ਇੱਧਰ ਵੀ ਤੁਹਾਨੂੰ ਮਿਲ ਜੂਗੇ।
ਹਾਂਜੀ।
ਤੇ ਤੇ ਕਮੀਜ਼ਾਂ ਵਗੈਰਾ ਇਹ ਪੈਂਟਾਂ ਵਗੈਰਾ ਵੱਖਰੇ ਵੱਖਰੀਆਂ ਪੈਂਟਾਂ ਵੀ ਮਿਲ ਜਾਂਦੀਆਂ ਆ।
ਅਲੱਗ ਅਲੱਗ ਪ੍ਰਾਈਸ, ਕੱਪੜੇ ਦੀ ਕੁਆਲਿਟੀ ਹਿਸਾਬ ਨਾਲ ਹੁੰਦਾ। ਹਾਂਜੀ ਹਾਂਜੀ।
ਤੇ ਲੋ ਜੀ, ਇੱਧਰ ਪੈਂਟਾਂ ਵੀ ਤੁਹਾਨੂੰ ਮਿਲ ਜੂਗੇ, ਸਰਦੀਆਂ ਵਾਲੇ ਵੀ ਕੱਪੜੇ ਮਿਲ ਜੂਗੇ। ਤੇ ਉਹ ਸੈੱਟ ਪੂਰਾ ਮਿਲਦਾ ਆ?
ਹਾਂਜੀ।
ਤੇ ਸੈੱਟ ਦੇ ਵਿੱਚ ਕਿੰਨੇ ਲੀਟਰ ਹੱਬ, ਕੀ ਪ੍ਰਾਈਸ ਆ ਸੈੱਟ ਦਾ ਬੱਚਿਆਂ ਦਾ? ਜੇ ਜਿਨ੍ਹਾਂ ਨੇ ਲੈਣਾ ਹੋਵੇ ਪੂਰਾ ਸੈੱਟ ਬੱਚਿਆਂ ਦਾ ਕੱਪੜਾ ਲੈਣਾ ਹੋਵੇ, ਇਸ ਤਰ੍ਹਾਂ ਤੁਹਾਨੂੰ ਬੱਚਿਆਂ ਦੇ ਕੱਪੜਿਆਂ ਦਾ ਸੈੱਟ ਵੀ ਮਿਲ ਜੂਗਾ। ਤੇ ਇਹ ਛੋਟੇ ਸੈੱਟ ਦੇ ਵਿੱਚ ਸਾਬਣ ਵੀ, ਜੌਨਸਨ ਸਾਬਣ ਮਿਲ ਜੂਗਾ। ਵੱਡੇ ਸੈੱਟ ਦੇ ਵਿੱਚ ਬਿੱਬ ਕੀ ਪੂਰਾ ਸੈੱਟ ਬੱਚਿਆਂ ਦੇ ਕੱਪੜਿਆਂ ਦਾ ਮਿਲ ਜੂਗਾ, ਨਿੱਕਰ ਪੂਰਾ ਸੈੱਟ ਮਿਲੂਗਾ। ਮੈਡਮ, ਵੱਡੇ ਦਾ ਕਿਸ ਰੇਟ ਵਾ ਇਸ ਦਾ?
ਮੈਮ, ਵੱਡੇ ਦਾ ਪ੍ਰਾਈਸ ਹੈਗਾ ਤਿੰਨ ਸੌ, ਛੋਟੇ ਦਾ ਢਾਈ ਸੌ ਆ।
ਤੇ ਤੇ ਛੋਟੇ ਦਾ ਹੈਗਾ ਢਾਈ ਸੌ, ਪੂਰਾ ਸੈੱਟ ਇਹਦੇ ਵਿੱਚ ਮਿਲ ਜੂਗਾ। ਇਹਦੇ ਵਿੱਚ ਸਾਬਣ, ਛੋਟੇ ਦੇ ਵਿੱਚ ਤੁਹਾਨੂੰ ਸਾਬਣ ਮਿਲ ਜੂਗਾ, ਵੱਡੇ ਦੇ ਵਿੱਚ ਜਰਾਬਾਂ ਕੀ ਬੱਚੇ ਦੇ ਬਿੱਬ ਸਾਰਾ ਸਮਾਨ ਮਿਲ ਜੂਗਾ। ਟੋਏ ਵੀ ਤੁਹਾਨੂੰ ਮਿਲ ਜੂਗੇ, ਇਸ ਤਰ੍ਹਾਂ ਦੇ ਰਿੰਗ ਵਗੈਰਾ ਵੀ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਟੋਏ ਆ। ਤੇ ਮੈਡਮ ਜੀ, ਟੋਏ ਦਾ ਕੀ ਪ੍ਰਾਈਸ ਹੈ ਇਹ ਜਿਹੜੇ ਆ ਲੱਗੇ ਹੋਏ?
ਮੈਮ, ਇਹਦਾ ਦੋ ਸੌ ਰੁਪਏ ਆ, ਇਹਦਾ ਸੌ ਰੁਪਏ ਆ, ਇਹਦਾ ਵੀ ਦੋ ਸੌ ਆ।
ਹਾਂਜੀ। ਸੌ ਰੁਪਇਆ।
ਇਸ ਟਾਈਪ ਦੀ ਗੁੜੀਆ ਤੁਹਾਨੂੰ ਦੋ ਸੌ ਪੰਜਾਹ ਦੀ ਪੈਣੀ ਆ।
ਦੋ ਸੌ ਰੁਪਏ। ਦੋ ਸੌ ਪੰਜਾਹ ਦੀ ਗੁੜੀਆ ਇਸ ਤਰ੍ਹਾਂ। ਇਹ ਛੋਟੇ ਇਹ ਜਿਹੜੀ ਗੁੜੀ, ਇਹ ਜਿਹੜੇ ਇਹ ਆ?
ਇੱਕ ਸੌ ਸੱਤਰ ਦਾ ਟੋਏ ਪੈਣਾ ਹੈ। ਇਹ ਤੁਹਾਨੂੰ ਹੰਡਰਡ ਤੱਕ ਪੈਣਾ ਹੈ।
ਓਕੇ ਜੀ, ਇਹ ਨੀਚੇ ਵੀ ਸਾਰੇ ਖਿਡੌਣੇ ਵੱਖ ਵੱਖ ਪ੍ਰਾਈਸ ਵਾ ਨਾ?
ਹਾਂਜੀ, ਸਾਰਿਆਂ ਦੇ ਅਲੱਗ ਅਲੱਗ ਪ੍ਰਾਈਸ ਆ।
ਤੇ ਗੱਡੀਆਂ ਵਗੈਰਾ ਵੀ ਇਸ ਤਰ੍ਹਾਂ ਤੁਹਾਨੂੰ ਟੋਇਜ਼ ਮਿਲ ਜੂਗੇ। ਤੇ ਇਹ ਕਛੂਆ ਕੀ ਹੈ, ਇਹ ਕੀ ਪ੍ਰਾਈਸ ਵਾ?
ਮੈਮ, ਇਹਦਾ ਪ੍ਰਾਈਸ ਤੁਹਾਨੂੰ ਹੋਣਾ ਉਹੀ
ਤੇ ਇਸ ਤਰ੍ਹਾਂ ਤੁਹਾਨੂੰ ਇਹ ਬੱਚਿਆਂ ਦੇ ਖਿਡੌਣੇ ਕਾਫੀ ਮਿਲ ਤੇ ਇਹ ਇੱਕ ਸੌ ਪੰਜਾਹ ਦਾ।
ਇੱਕ ਸੌ ਪੰਜਾਹ ਦਾ ਇਹ।
ਤੇ ਇਸ ਤਰ੍ਹਾਂ ਦੇ ਬੱਚਿਆਂ ਦੇ ਖਿਡੌਣੇ ਤੁਹਾਨੂੰ ਜੇ ਵੀ ਸੀ ਲੈਣੀਆਂ ਹੋਣ, ਇਸ ਤਰ੍ਹਾਂ ਦੇ ਬੱਚਿਆਂ ਦੇ ਖਿਡੌਣੇ ਕਾਫੀ ਮਿਲ ਜੂਗੇ। ਤੇ ਇੱਧਰ ਵੀ ਇੱਦਾਂ ਦੇ ਖਿਡੌਣੇ ਜਿਹਨਾਂ ਲੈਣੇ ਹੋਵੇ, ਤੇ ਇਹ ਕੀ ਪ੍ਰਾਈਸ ਹੈ ਮੈਡਮ ਇਹਦਾ?
ਮੈਮ, ਇਹ ਸਾਢੇ ਤਿੰਨ ਸੌ ਦਾ ਡਾਇਨਾਸੌਰ ਦਾ ਪੂਰਾ ਪੈਕ।
ਤੇ ਇਹ ਇਸ ਤਰ੍ਹਾਂ ਦਾ ਡੈਨਾ ਪੂਰਾ ਸੈੱਟ ਮਿਲ ਜੂਗਾ ਸਾਢੇ ਤਿੰਨ ਸੌ ਦਾ। ਤੇ ਇੱਧਰ ਵੀ ਸਾਰਾ ਬੱਚਿਆਂ ਦੇ ਖਿਡੌਣਿਆਂ ਦਾ ਸੈੱਟ ਤੁਹਾਨੂੰ ਇਸ ਤਰ੍ਹਾਂ ਮਿਲ ਜੂਗੇ। ਤੇ ਸਪਾਈਡਰਮੈਨ ਵੀ ਮਿਲ ਜੂਗਾ। ਤੇ ਬਾਕੀ ਜੇ ਵੀ ਸੀ ਛੋਟੇ ਮੋਟੇ ਖਿਡੌਣੇ ਬੱਚਿਆਂ ਦੇ ਖਿਡੌਣੇ ਆ ਇੱਥੇ ਸਾਰੇ ਲੱਗੇ ਹੋਏ। ਤੇ ਇਹ ਕੀ ਪ੍ਰਾਈਸ ਵਾ?
ਮੈਮ, ਇਹ ਦੋ ਸੌ ਪੰਜਾਹ ਦਾ ਪੂਰਾ ਸੈੱਟ ਆਪਣੇ ਕੋਲ ਐਨੀਮਲਸ ਦਾ।
ਇਹ ਵੀ ਇਸ ਤਰ੍ਹਾਂ ਦੇ ਐਨੀਮਲਸ ਦਾ ਤਾਂ ਇੱਦਾਂ ਸੈੱਟ ਮਿਲ ਜੂਗਾ ਤੁਹਾਨੂੰ। ਤੇ ਬਾਕੀ ਇਸ ਤਰ੍ਹਾਂ ਦੇ ਬੱਚਿਆਂ ਦੇ ਟਾਵਲ ਵੀ ਮਿਲ ਜੂਗੇ ਤੁਹਾਨੂੰ। ਤੇ ਜਿਹੜੀ ਇਸ ਤਰ੍ਹਾਂ ਦੇ ਟਾਵਲ ਵਗੈਰਾ ਹੁੰਦੇ ਆ ਬੱਚਿਆਂ ਨੂੰ ਲਪੇਟਣ ਵਾਸਤੇ, ਉਹ ਵੀ ਮਿਲ ਜੂਗੇ। ਤੇ ਇੱਧਰ ਗੱਡੀਆਂ ਵਗੈਰਾ ਵੀ ਇਸ ਤਰ੍ਹਾਂ ਦੀ ਹੈਗੀਆਂ ਆ, ਤੁਹਾਨੂੰ ਗੱਡੀਆਂ ਵੀ ਮਿਲ ਜੂਗੀਆਂ। ਤੇ ਹਾਕੀਆਂ ਵਗੈਰਾ ਸਾਰਾ ਸਮਾਨ ਇੱਥੇ ਹੈਗਾ ਆ। ਆਉਣਾ ਕਿੱਥੇ ਆ? ਬੋਮੈਨ ਕਲੈਕਸ਼ਨ 'ਚ। ਜਿਸ ਤਰ੍ਹਾਂ ਤੁਸੀਂ ਬੋਮੈਨ ਕਲੈਕਸ਼ਨ 'ਚ ਵੜਦੇ ਆ, ਅੰਦਰ ਆਉਂਦੇ ਸਾਰ ਤੁਹਾਨੂੰ ਖੱਬੇ ਹੱਥ ਪਹਿਲਾਂ ਇਹਨਾਂ ਦੇ ਸ਼ੋਪ ਮਿਲੂਗੀ। ਤੇ ਬਾਕੀ ਇੱਧਰ ਮੈਡਮ ਇਹ ਪ੍ਰਾਈਜ਼ ਵੱਖ ਵੱਖ ਆ?
ਹਾਂਜੀ, ਸਾਰਿਆਂ ਦੇ ਅਲੱਗ ਅਲੱਗ ਪ੍ਰਾਈਸ ਆ ਮੈਮ।
ਤੇ ਆ ਆ ਜਿਹੜਾ ਧਨੁਸ਼ ਵਗੈਰਾ ਤੀਰ ਦਾ ਇਹ ਵੀ ਹੈਗਾ ਪ੍ਰਾਈਸ ਜਿਹੜਾ ਹੈਗਾ ਇੱਕ ਸੌ ਹਾਂਜੀ, ਤੇ ਇਹ?
ਇੱਕ ਸੌ ਪੰਜਾਹ ਹੈ ਮੈਮ। ਇਹ ਦੋ ਸੌ ਦਾ ਵੱਡਾ ਆਪਣੇ ਕੋਲ।
ਓਕੇ ਜੀ। ਤੇ ਇੱਧਰ ਰਿੰਗ ਵਗੈਰਾ ਇਸ ਤਰ੍ਹਾਂ ਦੇ?
ਇਹ ਦੋ ਸੌ ਦੇ ਆ ਮੈਮ।
ਦੋ ਸੌ ਦਾ ਹੈ। ਤੇ
ਉੱਪਰ ਵਾਲਾ ਤੁਹਾਨੂੰ ਹਜ਼ਾਰ ਕੁ ਦਾ ਪੈਣਾ ਹੈ।
ਓਕੇ ਜੀ, ਇਸ ਤਰ੍ਹਾਂ ਤੁਹਾਨੂੰ ਬੈਟ ਬਾਲ ਵੀ ਮਿਲ ਜੂਗਾ, ਇੱਥੇ ਬੈਟ ਬਾਲ ਵੀ ਹੈਗੇ ਆ। ਗਿਟਾਰ ਵਗੈਰਾ ਮਿਲ ਜੂਗੀ। ਗਿਟਾਰ ਦਾ ਕੀ ਪ੍ਰਾਈਸ ਹੈ ਮੈਡਮ?
ਮੈਮ, ਗਿਟਾਰ ਦਾ ਪ੍ਰਾਈਸ ਪੰਜ ਸੌ ਆਪਣੇ ਕੋਲ।
ਓਕੇ ਜੀ, ਗਿਟਾਰ ਵੀ ਮਿਲ ਜੂਗੀ। ਇਸ ਤਰ੍ਹਾਂ ਦੀ ਗੰਨ ਵਗੈਰਾ ਬੱਚਿਆਂ ਦੀ ਗੰਨਾਂ ਵੀ ਮਿਲ ਜੂਗੀ ਇਸ ਤਰ੍ਹਾਂ ਤੁਹਾਨੂੰ, ਤੇ ਗਿਟਾਰ ਵੀ ਮਿਲ ਜੂਗੀ। ਤੇ ਜੇ ਚਿੜੀ ਛਿੱਕਾ ਵਗੈਰਾ ਇਸ ਤਰ੍ਹਾਂ ਦਾ ਮਿਲ ਜੂਗਾ। ਇੱਧਰ ਇੱਧਰ ਗੱਡੀਆਂ ਵਗੈਰਾ ਵੀ ਤੁਹਾਨੂੰ ਮਿਲ ਜੂਗੀਆਂ। ਵੱਖ ਵੱਖ ਪ੍ਰਾਈਸ ਦੇ ਗੱਡੀਆਂ ਦੇ ਮੈਡਮ?
ਹਾਂਜੀ।
ਤੇ ਜੇ ਇੱਧਰ ਗੱਡੀਆਂ ਤੁਸੀਂ ਲਿਜਾਣੀਆਂ, ਗੱਡੀਆਂ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਬੱਚਿਆਂ ਦੇ ਖਿਡੌਣਿਆਂ 'ਚ ਮਿਲ ਜੂਗੀਆਂ। ਤੇ ਲੋ ਜੀ, ਰਿੰਗ ਵਗੈਰਾ ਮਿਲ ਜੂਗੇ।
ਤੇ ਇੱਧਰ ਵੀ ਸਾਰੀ ਕੁਆਲਿਟੀ ਹੈਗੀ ਇਹਨਾਂ ਦੇ ਕੋਲ ਤੇ ਹਰ ਇੱਕ ਕੁਆਲਿਟੀ ਮਿਲ ਜੂਗੀ। ਬੱਚਿਆਂ ਦੇ ਵਾਸਤੇ ਇਸ ਤਰ੍ਹਾਂ ਡਰਾਇੰਗ ਬੋਰਡ ਵੀ ਹੈਗਾ ਤੇ ਡਰਾਇੰਗ ਬੋਰਡ ਦਾ ਕੀ ਪ੍ਰਾਈਸ ਵਾ? ਇੱਕ ਸੌ ਉੱਨੀ ਰੁਪਏ, ਇੱਕ ਸੌ ਲਿਖਿਆ ਹੋਇਆ ਵੀ ਇੱਕ ਸੌ ਵੀਹ ਰੁਪਏ।
ਇੱਕ ਸੌ ਵੀਹ ਰੁਪਏ ਮੈਮ।
ਇਸ ਤਰ੍ਹਾਂ ਡਰਾਇੰਗ ਬੋਰਡ ਵੀ ਬੱਚਿਆਂ ਵਾਸਤੇ ਮਿਲ ਜੂਗਾ ਤੁਹਾਨੂੰ ਤੇ ਇੱਕ ਸੌ ਵੀਹ ਰੁਪਏ ਦਾ ਰੇਟ ਵਾ ਇਹਦਾ। ਟੋਪੀਆਂ ਵਗੈਰਾ, ਸੋਕਸ ਵਗੈਰਾ ਕਿ ਬੋਲ ਬੋਲ ਵੀ ਤੁਹਾਨੂੰ ਮਿਲ ਜੂਗੀਆਂ ਤੇ ਕੁਆਲਿਟੀ ਹਰ ਕੋਈ ਹੈਗੀ ਆ ਬੱਚਿਆਂ ਦੇ ਸਮਾਨ ਦੀ। ਤੇ ਦੇਖ ਸਕਦੇ ਟੋਆਏ ਵਗੈਰਾ ਸਾਰੇ ਹੈਗੇ ਆ ਤੇ ਬੱਚਿਆਂ ਦੇ ਸਾਰੇ ਖਿਡੌਣੇ ਇੱਥੇ ਤੁਹਾਨੂੰ ਮਿਲ ਜੂਗੇ ਤੇ ਰੇਟ ਵੱਖਰਾ ਵੱਖਰਾ ਆ। ਤੇ
ਆਪਣੇ ਕੋਲ ਬੂਬੂ ਵੀ ਹੈਗੇ ਮੈਮ।
ਤੇ ਇਹ ਕੀ ਪ੍ਰਾਈਸ ਵਾ?
ਇਹਦਾ ਤੁਹਾਨੂੰ ਪੰਜ ਸੌ।
ਟੈਡੀ ਬੀਅਰ ਵੀ ਮਿਲ ਜੂਗੇ, ਖਿਡੌਣੇ ਬੱਚਿਆਂ ਦੇ ਹਰ ਇੱਕ, ਜੇ ਗੁੱਡੀਆਂ ਵਗੈਰਾ ਉਹ ਦੇਖੋ ਉੱਪਰ ਵੀ ਲਿਖੇ ਹੋਏ ਖਿਡੌਣੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ। ਚਾਹੇ ਤੁਸੀਂ ਕਿਸੇ ਤਰ੍ਹਾਂ ਦਾ ਟਰੱਕ ਵਗੈਰਾ ਲੈਣਾ, ਸਪਾਈਡਰਮੈਨ ਲਿਜਾਣਾ ਹੈ ਤੇ ਇਹ ਲੱਗੇ ਹੋਏ ਆ, ਪੈਕਿੰਗਾਂ 'ਚ ਵੀ ਲੱਗੇ ਹੋਏ ਖਿਡੌਣੇ। ਤੁਹਾਨੂੰ ਹਰ ਇੱਕ ਤਰ੍ਹਾਂ ਦੇ ਇੱਥੇ ਬੱਚਿਆਂ ਦੇ ਖਿਡੌਣੇ ਮਿਲ ਜੂਗੇ। ਰੇਟ ਵੱਖ-ਵੱਖ ਹੈਗੇ ਆ ਤੇ ਦੇਖ ਸਕਦੇ ਆ ਸਾਹਮਣੇ ਸਾਰੇ ਬੱਚਿਆਂ ਦੇ ਖਿਡੌਣੇ ਇੱਥੇ ਲੱਗੇ ਹੋਏ ਆ। ਜੇ ਤੁਸੀਂ ਕਿਸੇ ਨੂੰ ਗਿਫਟ ਖਿਡੌਣਿਆਂ ਵਾਸਤੇ ਦੇਣਾ ਹੋਵੇ ਇਸ ਤਰ੍ਹਾਂ ਦੇ ਸ਼ੋਰਟ ਬਾਸਕਟ ਵੀ ਇਸ ਤਰ੍ਹਾਂ ਦੀ ਹੈਗੀਆਂ, ਸਾਰਾ ਸਮਾਨ ਇੱਥੇ ਹੈਗਾ ਆ। ਤੇ ਲੋ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਜਿਨ੍ਹਾਂ ਨੇ ਇੱਥੇ ਆਉਣਾ ਹੋਵੇ ਤੇ ਵੋਮੈਨ ਕਲੈਕਸ਼ਨ, ਜਿਹੜਾ ਵੋਮੈਨ ਕਲੈਕਸ਼ਨ ਹੈਗਾ ਆ, ਉਹਦੇ ਨਾਲ ਹੀ ਜਿਸ ਵੇਲੇ ਅਸੀਂ ਵੋਮੈਨ ਕਲੈਕਸ਼ਨ 'ਚ ਵੜਦੇ ਆ, ਸਾਹਮਣੇ ਅੰਦਰ ਵੜਦੇ ਆ, ਤੁਹਾਨੂੰ ਖੱਬੇ ਹੱਥ ਪਹਿਲੀ ਦੁਕਾਨ ਮਿਲੂਗੀ। ਤੇ ਇੱਥੇ ਤੁਸੀਂ ਬੱਚਿਆਂ ਦੇ ਟੋਆਏਜ਼ ਵਗੈਰਾ ਕੀ, ਬੱਚਿਆਂ ਦੇ ਕੱਪੜੇ ਕੀ ਤੁਸੀਂ ਲਿਜਾ ਸਕਦੇ ਆ। ਬਹੁਤ ਸਸਤੇ ਲੱਗੇ ਹੋਏ ਆ, ਬਹੁਤ ਘੱਟ ਰੇਟ ਤੇ ਲੱਗੇ ਹੋਏ ਆ। ਬਾਕੀ ਬੱਚਿਆਂ ਦੇ ਇਸ ਤਰ੍ਹਾਂ ਕੱਪੜੇ ਲੱਗੇ ਹੋਏ ਆ ਤੇ ਰੇਟ ਵੀ ਵੱਖ ਵੱਖ ਇਸ ਤਰ੍ਹਾਂ ਦੇ ਬੱਚਿਆਂ ਦੇ ਕੱਪੜਿਆਂ ਦੇ ਦੇਖ ਸਕਦੇ ਆ, ਸਾਰੇ ਰੇਟ ਲੱਗੇ ਹੋਏ ਆ ਬੱਚਿਆਂ ਦੇ ਕੱਪੜਿਆਂ ਦੇ। ਤੇ ਲੋ ਜੀ, ਤੁਹਾਨੂੰ ਗੁੱਡੇ ਵੀ ਬਾਹਰ ਮਿਲ ਜੂਗੇ, ਇਸ ਤਰ੍ਹਾਂ ਲੱਗੇ ਹੋਏ ਆ। ਪ੍ਰਾਈਸ ਵੀ ਵੱਖ ਵੱਖ, ਛੇ ਸੌ, ਸਾਢੇ ਛੇ ਸੌ, ਪੰਜ ਸੌ, ਇਸ ਤਰ੍ਹਾਂ ਦੇ ਵੱਖ ਵੱਖ ਪ੍ਰਾਈਸ ਵਾ ਤੇ ਤੁਸੀਂ ਲਿਜਾ ਸਕਦੇ ਆ।
ਕਿੱਥੇ ਗੱਡੀ?